ਨਵਾਂ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੀ ਆਮਦ ਦੇ ਮੌਕੇ mohali police ਤੇ chandigarh police ਵੱਲੋਂ ਮਿਲ ਕੇ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਤੇ ਬਾਹਰ ਤੋਂ ਆਉਣ ਵਾਲੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ। ਇਸ ਮੌਕੇ ਬੈਰੀਕੇਡਿੰਗ ਕਰਕੇ ਅੰਦਰ ਬਾਹਰ ਆਉਣ ਜਾਣ ਵਾਲੇ ਹਰ ਵਾਹਨ ਦੀ ਡਿੱਗੀ ਅਤੇ ਗੱਡੀ ਦੇ ਕਾਗਜ਼ ਚੈੱਕ ਕੀਤੇ ਗਏ ਤੇ ਡੀਐਸਪੀ ਹਰਸਿਮਰਨ ਸਿੰਘ ਬੱਲ ਦੇ ਮੁਤਾਬਿਕ ਨਵੇਂ ਸਾਲ ਦੇ ਮੌਕੇ ਜਸ਼ਨ ਸਿਰਫ ਰਾਤ ਦੇ ਇੱਕ ਵਜੇ ਤੱਕ ਹੋਵੇਗਾ ਤੇ ਉਸ ਤੋਂ ਬਾਅਦ ਜੋ ਵੀ ਹੁੜਦੰਗ ਮਚਾਏਗਾ, ਉਸ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਤੇ ਨਵੇਂ ਸਾਲ ਦੀ ਰਾਤ ਹਵਾਲਾਤ ਦੇ ਵਿੱਚ ਉਸ ਨੂੰ ਬਿਤਾਉਣੀ ਪਏਗੀ। ਇਸ ਮੌਕੇ ਸੈਕਟਰ ਉਣੰਜਾ ਦੇ ਥਾਣਾ ਮੁਖੀ ਨੇ ਵੀ ਨਵਾਂ ਸਾਲ ਸ਼ਾਂਤਮਈ ਤਰੀਕੇ ਨਾਲ ਮਨਾਉਣ ਦੀ ਅਪੀਲ ਕੀਤੀ।
ਇਹ ਸਾਡੇ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਤੁਹਾਡੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਮਾਣਯੋਗ ਐਸਐਸਪੀ ਸਾਹਿਬ mohali Deepak Parik sir, D I G Ropar range Bhullar ਸਾਹਿਬ ਵੱਲੋਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਤੇ ਪ੍ਰੋਗਰਾਮ ਛਪੇ ਹੋਏ ਆ। ਪਿਛਲੇ ਚਾਰ ਪੰਜ ਦਿਨਾਂ ਤੋਂ ਅਸੀਂ ਲਗਾਤਾਰ ਸੜਕਾਂ ਤੇ ਹੈ ਸਾਰੀ police, ਈਵਨ ਦਫ਼ਤਰਾਂ ਦੇ ਵੀ ਜਿਹੜੇ ਦਫ਼ਤਰੀ ਬਾਬੂ ਹੋਏ ਹੈ, ਉਹ ਵੀ ਪੂਰੀ ਆਪਣੀ ਡਿਊਟੀ ਛੱਡ ਕੇ ਤੇ ਇਹਦੇ ਤੇ ਸਾਰੀ ਨਵੇਂ ਸਾਲ ਦੀ ਅਸੀਂ ਤਿਆਰੀ ਕਰਕੇ ਬੈਠੇ ਹਾਂ। ਇਹਦੇ ਵਿੱਚ ਬੜੀ ਕਲੀਅਰ ਕੱਟ ਹੈ ਵੀ ਹੁੱਲੜਬਾਜ਼ੀ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਵੇਗੀ। ਤੇ ਇਹਦੇ 'ਚ ਮੈਂ ਤੁਹਾਨੂੰ ਇਹਦੇ 'ਚ ਤੁਹਾਡੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੁੰਦਾ ਵੀ ਡੀਸੀ ਮੈਡਮ ਦੇ ਬੜੇ ਕਲੀਅਰ ਕੱਟ ਆਰਡਰ ਆਏ ਆ ਵੀ ਇੱਕ ਵਜੇ ਤੋਂ ਬਾਅਦ ਕੋਈ ਵੀ ਪ੍ਰੋਗਰਾਮ ਦੀ ਸਾਊਂਡ ਸਿਸਟਮ ਨਹੀਂ ਚੱਲੇਗਾ। ਸੋ ਇਹ ਇਹ ਤੁਹਾਨੂੰ ਵੱਖਰੇ ਤੌਰ ਤੇ ਇਹਦੇ ਆਰਡਰ ਵੀ ਦਿੱਤੇ ਆ। ਇਹ ਤੁਹਾਨੂੰ ਇਹ ਮੈਂ ਕਲੀਅਰ ਦੱਸ ਦਿਆਂ ਵੀ ਜਿਹੜਾ ਹੁੱਲੜਬਾਜ਼ੀ ਕਰੂਗਾ, ਉਹ ਫਿਰ ਨਵਾਂ ਸਾਲ ਹਵਾਲਾਤ 'ਚ ਹੀ ਮਨਾਊਗਾ।
ਤਕਰੀਬਨ mohali ਦੇ ਵਿੱਚ ਇੰਟਰਸਟੇਟ ਨਾਕੇ ਕਿੰਨੇ ਲਗਾਏ ਗਏ ਨੇ?
ਇਹ ਸਾਡੇ ਜਿਹੜੇ ਸਿਟੀ ਸੀਲਿੰਗ ਵੱਖਰੀ ਹੋਈ ਹੋਈ ਹੈ, ਇੰਟਰ ਸਟੇਟ ਨਾਕੇ ਜਿਹੜੇ ਤੇਰਾਂ ਨਾਕੇ ਦਿਨ ਦੇ ਲੱਗੇ ਹੋਏ ਆ ਤੇ ਨਾਈਟ ਦੇ ਨਾਈਟ ਦੇ ਤੇਰਾਂ ਤੋਂ ਨਾਲ ਪੰਜ ਐਕਸਟਰਾ ਹੋਰ ਹੈ।
ਸਰ
chandigarh police ਨਾਲ ਸਾਡੇ ਵੇਖੋ ਮੇਰੇ ਕਾਊਂਟਰ ਪਾਰਟ ਡੀਐਸਪੀ ਸਾਹਿਬ ਦੇ ਨਾਲ ਐਸਐਚਓ ਡੀਐਸਪੀ ਸਾਹਿਬ ਉੱਧਰ ਕਿਸੇ ਹੋਰ ਨਾਕੇ ਤੇ ਆ, ਮੈਂ ਮੇਰੇ ਨਾਲ ਐਸਐਚਓ ਓਮ ਪ੍ਰਕਾਸ਼ ਜੀ ਸੈਕਟਰ ਉਣੰਜਾ ਤੇ ਐਸਐਚਓ ਰੁਪਿੰਦਰ ਐਸਐਚਓ ਫੇਜ਼ ਅੱਠ। ਅਸੀਂ ਇਸ ਬੜੈਲ ਰੋਡ ਤੇ ਨਾਕਾ ਲੱਗਾ ਹੋਇਆ। ਤੁਸੀਂ ਇਹਦੇ ਵਿੱਚ ਵੇਖ ਰਹੇ ਹੋ ਵੀ ਸਾਡਾ ਜੁਆਇੰਟ ਨਾਕਾ ਚੱਲ ਰਿਹਾ, ਤਾਂ ਕਿ ਇਹਦੇ ਵਿੱਚ ਅਸੀਂ ਹਮੇਸ਼ਾ ਹੀ ਅਲਰਟ ਤੇ ਰਹਿੰਦੇ ਹਾਂ ਤੇ ਸਾਰੇ ਜਿਵੇਂ ਜਗਤਪੁਰੇ 'ਚ ਐਸਐਚਓ ਗਿਆਰਾਂ ਫੇਜ਼ ਵੱਲੋਂ ਤੇ ਏਅਰਪੋਰਟ ਤੇ ਵੱਖਰੇ ਵੱਖਰੇ ਏਰੀਏ 'ਚ ਨਾਕਾ ਆਪ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਤੇ ਸਾਰਿਆਂ ਲਈ ਨਵਾਂ ਸਾਲ ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ, ਪਰ ਵਧੀਆ ਤਰੀਕੇ ਨਾਲ ਮਨਾਓ ਤਾਂ ਕਿ ਆਪਾਂ ਕਿਸੇ ਦਾ ਹੋਰ ਦਾ ਪੀਸ ਨਾ ਡਿਸਟਰਬ ਕਰੀਏ।
ਸਰ ਨਵੇਂ
ਇਹ ਮੈਂ ਤੁਹਾਡੇ ਰਾਹੀਂ ਇਹ ਗੱਲ ਮੈਸੇਜ ਦੇਣਾ ਚਾਹੁੰਦਾ, enjoy ਕਰਨਾ ਤੁਹਾਡਾ ਹੱਕ ਹੈ, ਪਰ ਕਿਸੇ ਨੂੰ ਮਤਲਬ ਖਰਾਬ ਕਰਨਾ ਉਹ ਅਫੈਂਸ ਹੈ।
ਦੱਸ ਦਈਏ ਕਿ ਨਵਾਂ ਸਾਲ ਮਨਾਉਣ ਦੇ ਲਈ chandigarh ਅਤੇ mohali ਦੇ ਵਿੱਚ ਪੰਜਾਬ ਅਤੇ ਹਰਿਆਣਾ ਸਮੇਤ ਹੋਰ ਕਈ ਸੂਬਿਆਂ ਤੋਂ ਲੋਕ ਇੱਥੇ ਆਉਂਦੇ ਨੇ ਤੇ ਕਲੱਬਾਂ ਤੇ ਪੱਬਾਂ ਦੇ ਵਿੱਚ ਪਾਰਟੀ ਵੀ ਕੀਤੀ ਜਾਂਦੀ ਹੈ ਤੇ ਕਈ ਵਾਰ ਸੜਕਾਂ ਦੇ ਉੱਪਰ ਨੌਜਵਾਨਾਂ ਵੱਲੋਂ ਹੁੜਦੰਗ ਵੀ ਮਚਾਇਆ ਜਾਂਦਾ ਹੈ, ਜਿਸ ਦੇ ਮੱਦੇਨਜ਼ਰ ਹੀ ਪੰਜਾਬ police ਅਤੇ chandigarh police ਵੱਲੋਂ ਇੰਟਰਸਟੇਟ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ। Jagbani ਟੀਵੀ ਲਈ mohali ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।